ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਇਹ ਹਮੇਸ਼ਾ ਗੁਰਾਂ ਦੇ ਨਾਮ ਤੇ ਹੀ ਵਸਿਆ ਤੇ ਗੁਰਾਂ ਦਾ ਹੀ ਜੋ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਹੀ ਰਹੇਗਾ ਇਸ ਪੰਜਾਬ ਦੇ ਵਿੱਚ। ਪਰ ਪਿਛਲੇ ਸਮੇਂ ਤੋਂ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ, ਉਹਨਾਂ ਦੇ ਜਥੇ ਵੱਲੋਂ ਪਖੰਡਵਾਦ ਭਜਾਓ, ਪੰਜਾਬ ਬਚਾਓ ਮੁਹਿੰਮ ਤੋਰੀ। ਉਸ ਲੜੀ ਦੇ ਤਹਿਤ ਪਿਛਲੇ ਦਿਨੀ ਧਨੌਲਾ ਦੇ ਵਿੱਚ ਵੀ ਦੋ ਤਿੰਨ ਜਿਹੜੇ ਐਕਸ਼ਨ ਲਏ ਗਏ, ਉਹਨਾਂ ਤੋਂ ਖਫਾ ਹੋ ਕੇ ਉਸੇ ਲੜੀ ਦਾ ਜਿਹੜਾ ਹਿੱਸਾ ਕਹਿ ਲਈਏ, ਜੋ ਇੱਕ ਮੁਖਤਿਆਰ ਸਿੰਘ ਕਾਲਾ ਬਲਾਤਕਾਰੀ ਬਾਬਾ, ਸੋ ਉਸ ਬਲਾਤਕਾਰੀ ਨਾਲ ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲਿਆਂ ਵੱਲੋਂ ਵੀ ਇਹਨਾਂ ਤੋਂ ਵੀ ਮਾਫੀ ਮੰਗ ਲਈ ਸੀ ਵੀ ਅੱਗੇ ਤੋਂ ਮੈਂ ਚੌਂਕੀ ਨਹੀਂ ਲਾਉਂਦਾ। ਜੋ ਪਿੰਡ ਫਤਿਹਗੜ੍ਹ ਛੰਨਾ ਦਾ ਕਾਲਾ ਬਲਾਤਕਾਰੀ ਮੁਖਤਿਆਰ ਸਿੰਘ ਹੈ, ਉਹ ਚੌਂਕੀ ਲਾਉਂਦਾ, ਉਹਨੇ ਮਾਫੀ ਮੰਗ ਲਈ ਸੀ। ਸੋ ਮੈਂ ਫੋਨ ਤੇ ਗੱਲ ਕੀਤੀ, ਮੇਰੇ ਕੋਲ ਵੀ ਉਹਨਾਂ ਨੇ ਮਾਫੀ ਮੰਗ ਲਈ ਵੀ ਮੈਂ ਚੌਂਕੀ ਨਹੀਂ ਲਾਉਂਦਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ, ਇੱਕ ਗੁਰਪ੍ਰੀਤ ਸਿੰਘ ਆ, ਉਹਨਾਂ ਤੁਸੀਂ ਦਾਅਵਾ ਕੀਤਾ ਸੀ ਵੀ ਤੁਹਾਡੇ ਜਿਹੜਾ ਮੈਂ ਵਿਗੜੇ ਕੰਮ ਸੰਵਾਰ ਦਿਆਂਗਾ, ਉਹਨਾਂ ਤੋਂ 41,000 ਰੁਪਏ ਲਏ, ਵੀ ਉਹਦਾ ਕੀ ਕਰਨਾ। ਸੋ ਇਹਨੇ ਸਾਨੂੰ ਟਾਈਮ ਦਿੱਤਾ, ਟਾਈਮ ਬੁਲਾ ਕੇ ਵੀ ਸਾਨੂੰ ਤੁਸੀਂ ਆ ਜਾਓ, ਦੋ ਤਿੰਨ ਵਿਅਕਤੀ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਂਦੇ, ਜਿਹੜੀ ਮੇਰੀ ਵੀਡੀਓ ਪਾਉਣੀ ਹੈ ਵੀਡੀਓ ਪਾ ਦਿਓ। ਪਰ ਉਸ ਵੱਲੋਂ 200, 100, 150 ਦੇ ਕਰੀਬ ਇਹ ਨਸ਼ੇੜੀ ਜਿਹੜੇ ਚੌਂਕੀਆਂ ਲਾਉਂਦੀਆਂ, ਕੁਛ ਇਹਨੇ ਜਿਹੜੀਆਂ ਬੀਬੀਆਂ ਨੇ, ਇਹ ਇਕੱਠੀਆਂ ਕਰਕੇ ਉਹਨਾਂ ਨੇ ਲੋਕ ਲਾ ਲਿਆ। ਸਾਨੂੰ ਅੰਦਰ ਵੜ ਕੇ ਤਿੰਨ ਜਣਿਆਂ ਨੂੰ ਤੇ 150 ਬੰਦੇ ਲਿਜਾ ਕੇ ਅੰਦਰੋਂ ਲੋਕ ਲਾ ਕੇ ਇੱਕ ਨੇ ਚਾਬੀ ਜੇਬ ਵਿੱਚ ਪਾ ਲਈ। ਸੋ ਇਸ ਗੱਲ ਤੇ ਮੈਨੂੰ ਹਾਸੀ ਆਉਂਦੀ ਹੈ, ਇਹਨਾਂ ਨਾਮਰਦਾਂ ਵੱਲੋਂ 150 ਬੰਦੇ ਨੇ ਜਦੋਂ ਸਾਨੂੰ ਤਿੰਨ ਜਣਿਆਂ ਨੂੰ ਅੰਦਰ ਤਾੜ ਹੀ ਲਿਆ, ਫਿਰ ਬਾਰ ਲਾ ਲਿਆ, ਫਿਰ ਲੋਕ ਲਾ ਲਿਆ, ਫਿਰ ਇਹਨਾਂ ਨਾਮਰਦਾਂ ਨੇ ਤੁਸੀਂ ਹੱਥ ਪਾਓ, ਜਾਂ ਤਾਂ ਵਿਚਾਰ ਕਰ ਲਓ ਨਾ, ਉਹ ਵਿਚਾਰ ਤੋਂ ਮਤਲਬ ਕਿ ਵਿਚਾਰ ਤੋਂ ਵੀ ਭੱਜੇ, ਜਾਂ ਮੈਂ ਕਿਹਾ ਸਾਨੂੰ ਤੁਸੀਂ ਤਾੜਿਆ ਤੇ ਸਾਡੇ ਤੇ ਕਰੋ ਹਮਲਾ, ਸਾਨੂੰ ਮਾਰੋ। ਸੋ ਇਹ ਨਾਮਰਦ ਨੇ, ਇਹ ਸਟੂਲੇ ਨੇ, ਇਹ ਲੁਟੇਰੇ ਨੇ, ਧਰਮ ਦੀ ਆੜ ਦੇ ਵਿੱਚ ਇਹ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਲੁੱਟਦੇ ਨੇ। ਸੋ ਇਹਨਾਂ ਦੇ ਜਿਹੜੇ ਇਹ ਖਾਬ ਨੇ ਜਾਂ ਇਹਨਾਂ ਨੇ ਜਿਹੜੇ ਭੋਲੇ ਭਾਲੇ ਲੋਕਾਂ ਤੋਂ ਰੁਪਈਆ ਇਕੱਠਾ ਕਰਕੇ ਜਿਹੜੀਆਂ ਮਲਾਈਆਂ ਖਾ ਲੀਆਂ, ਉਹ ਜਿਹੜੀਆਂ ਖਾ ਲੀਆਂ ਸੋ ਖਾ ਲੀਆਂ। ਅੱਜ ਸਾਨੂੰ 500 ਜਾਂ 200 ਕੀ, ਭਾਵੇਂ ਇਹ ਹਜ਼ਾਰਾਂ ਬੰਦੇ ਇਕੱਠੇ ਕਰ ਲੈਣ, ਅਸੀਂ ਕਦੇ ਵੀ ਇਹਨਾਂ ਦੀਆਂ ਚੌਂਕੀਆਂ ਨਹੀਂ ਚੱਲਣ ਦੇਵਾਂਗੇ, ਕਦੇ ਵੀ ਨਹੀਂ ਚੱਲਣ ਦੇਣੀਆਂ। ਤੇ ਇਹ ਨੋਟ ਕਰਨ, ਇੱਕ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਸਾਥੀ ਪ੍ਰਧਾਨ ਬਣਨਾ ਚਾਹੁੰਦਾ ਪ੍ਰੇਮ ਸਿੰਘ ਸਫਰੀ, ਸੋ ਅੱਜ ਵੀ ਉਹਨੇ ਇੱਥੇ ਆ ਕੇ ਜਿਹੜੀ ਗੁੰਡਾਗਰਦੀ ਕਰਾਉਣ ਦੀ, ਮੈਂ ਗੁੰਡਾਗਰਦੀ ਕਿਉਂ ਕਹਿਣਾ, ਕਿਉਂਕਿ ਇਹਦਾ ਫਲਸਰੂਪ ਇਹ ਹੈ, ਜਦੋਂ ਅਸੀਂ ਮੌਕੇ ਤੇ ਸੀ ਤਾਂ ਉਹਨਾਂ ਨੂੰ ਅਰੈਸਟ ਕੀਤਾ, ਜੇ ਉਹਨੇ ਗੁੰਡਾਗਰਦੀ ਦਿਖਾਈ 2 ਘੰਟੇ ਖੁਦ ਆਪ ਵੀਡੀਓ 'ਚ ਮੰਨਿਆ। ਸੋ ਮੈਂ ਪ੍ਰੇਮ ਸਿੰਘ ਸਫਰੀ ਤੁਹਾਨੂੰ ਤੇਰੇ ਇਹ ਅੱਧ ਨਮਰਦ ਸਟੂਲੇ ਜਾਂ ਕੁਛ ਆਹ ਲਈ ਫਿਰਦਾ। ਮੈਂ ਕਹੇ ਵੈਸੇ ਔਰਤਾਂ ਨੂੰ ਕਹਿੰਦੇ ਚੰਗੇ ਨਹੀਂ ਲੱਗਦੇ, ਪਰ ਜਦੋਂ ਔਰਤ ਆਪਣਾ ਜਿਹੜੇ ਔਰਤ ਬਣੇ ਤੋਂ ਬਾਹਰ ਹੋ ਜਾਓ, ਕੁਛ ਬੀਬੀਆਂ ਜਿਹੜੀਆਂ ਇਕੱਠੀਆਂ ਕਰਦੇ ਸੀ, ਮੈਂ ਤੁਹਾਨੂੰ ਚੈਲੰਜ ਕਰਦਾ, ਜਿੱਥੇ ਮਰਜ਼ੀ ਟਾਈਮ ਦੇ ਕੇ ਤੁਸੀਂ ਸੱਦ ਲਿਓ, ਅਸੀਂ ਤੁਹਾਨੂੰ ਜਿਸ ਤਰ੍ਹਾਂ ਵੀ ਤੁਹਾਨੂੰ ਲੱਗਦਾ, ਭਾਵੇਂ ਜਾਂ ਤਾਂ ਸਿੱਧ ਕਰ ਦਿਓ ਤੁਹਾਡੇ ਕੋਲ ਕਿ ਨਹੀਂ, ਜੇ ਦੂਸਰੂ ਦੇਖਣਾ ਮੈਦਾਨ ਦੇ ਵਿੱਚ ਤਾਂ ਦੇਖ ਲਓ, ਪਰ ਤੁਹਾਡੇ ਵਿੱਚ ਮਰਦਾਨਗੀ ਹੈ ਨਹੀਂ। ਪਰ ਜਿੱਥੇ ਵੀ ਤੁਸੀਂ ਮਿਲੋਗੇ, ਅਸੀਂ ਤੁਹਾਨੂੰ ਜਿਸ ਪ੍ਰੇਮ ਦੇ ਨਾਲ ਹੁਣ ਗੱਲ ਕੀਤੀ, ਅੱਜ ਤੋਂ ਬਾਅਦ ਪਰਮਜੀਤ ਸਿੰਘ ਕਹਿ ਜਾਂ ਵੀਰ ਆਪਣੇ ਚਮਕੌਰ ਸਿੰਘ ਗੱਗੀ ਜੀ ਜਾਂ ਸਾਡਾ ਜਥਾ ਕੋਈ ਵੀ ਬਾਬਾ ਮਨਪ੍ਰੀਤ ਸਿੰਘ ਜੀ, ਜਿਸ ਹਿਸਾਬ ਨਾਲ ਹੁਣ ਮਿਲੇ ਆ ਅਸੀਂ ਉਸ ਤਰੀਕੇ ਨਾਲ ਨਹੀਂ ਮਿਲਾਂਗੇ। ਤੁਹਾਡੇ ਜਿੱਥੇ ਵੀ ਮਿਲੇ ਅਸੀਂ ਜੂਤ ਫੇਰਾਂਗੇ, ਦੱਬ ਕੇ ਫੇਰਾਂਗੇ। ਤੁਹਾਡਾ ਇਹ ਸੁਪਨਾ, ਇਹ ਪਖੰਡਵਾਦ ਦਾ ਤੇਰੀਆਂ ਜੜ੍ਹਾਂ ਪੱਟ ਕੇ ਹਟਾਂਗੇ। ਨਾਲੇ ਪ੍ਰੇਮ ਸਿੰਘ ਸਫਰੀ, ਤੂੰ ਜੋ ਮਰਜ਼ੀ ਹੋ ਜੇ, ਜਿਹੜੀਆਂ ਮਰਜ਼ੀ ਤੂੰ ਪਾਵਰਾਂ ਲੈ ਲੈ, ਤੇਰੇ ਵਰਗੇ ਪਹਿਲਾਂ ਵੀ ਇੱਥੇ ਛਿੱਤਰ ਲਾ ਕੇ ਮੁਰਗੇ ਬਣਾ ਕੇ ਤੁਰੇ ਤੇ ਉੱਥੇ ਮਰਜ਼ੀ ਭਾਵੇਂ ਤੂੰ ਪਰਚਾ ਕਰਾ ਦੀ, ਜੋ ਕਰਾਉਣਾ ਕਰਦੀ, ਤੇਰੇ ਇਹਨਾਂ ਪਖੰਡੀਆਂ ਦਾ ਤੇਰਾ ਅੱਡਾ ਇਹ ਬਿਲਕੁਲ ਵੀ ਅਸੀਂ ਚੱਲਣ ਨਹੀਂ ਦੇਵਾਂਗੇ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।